ਜੋ ਬਣ ਨਹੀਂ ਮੇਰਾ ਨਾ ਆਇਆ ਪਰ ਉਹ ਦੇਵੇਂ ਮੇਰਾ ਸਰੀਰ ਸਾਰਾ ਕਮਦਾ ਆ ਗੋਟੀ ਮੈਂ ਬੜੀ ਮੁਸ਼ਕਿਲ ਬਣਾ ਨਹੀਂ ਆ ਮੁੰਡਾ ਮੇਰਾ ਨਾਲ ਵਿੱਚ ਕਰਾਂਦਾ ਕੰਮ ਤੇ ਕੰਮ ਹੋ ਜਾਂਦਾ ਮੇਰੇ ਕੋ ਤੇ ਕੁਛ ਨਹੀਂ ਹੁੰਦਾ ਗਾ ਉੱਥੇ ਹੀ ਬੈਹੜੀ ਨਹੀਂ ਕੁਰਸੀ ਤੇ ਮੈਂ ਹੋਈ ਜਾਣੀ ਮੇਰੀ ਸੱਤਾਂ ਡੇਗ ਪੀਆਂ ਆ ਤੇ ਝੁੰਦਾ ਬੜਾ ਪਾਣੀ ਵੜਾ ਜਾਂਦਾ ਹੱਟਦੇ ਕੰਬਲਾ ਉਹ ਪਰ ਜਾਂਦਾ ਤੇ ਬੈ ਕੇ ਰਾਤ ਕੱਤੀ ਦੀ ਜੇ ਕਿਤੇ ਰਾਤ ਨਹੀਂ ਆ ਜੇ ਤੇ ਬੈ ਕੇ ਕੱਟੀ ਦੀ ਆ ਤੇ ਇਹ ਹੋਈ ਮੈਂ ਜਾਣੀ ਵੀ ਮੇਰਾ ਖਾਲ ਹੋ ਜੇ ਕੋਈ ਕਮਰੇ ਚ ਹੁੰਦੇ ਉੱਪਰ ਤੁਸੀਂ ਜਾਣ ਨਹੀਂ ਸਕਦੇ ਫਿਰ ਮੀਂਹ ਚ ਵਿਚਾਰਾ ਗੁਜ਼ਾਰਾ ਕਰਦੇ ਹੋ ਵਿਚਾਰਾ ਫਿਰ ਮੁੰਡੇ ਵਿਚਾਰੇ ਆਣ ਕੇ ਖਲੋ ਜਾਂਦੇ ਤੰਦੇ ਆ ਜਾਂਦੇ ੱੱਤਲੇ ਆ ਜਾਂਦੇ ਮੈਂ ਤੇ ਚੜਨੀ ਚਾਹਦੀ ਕੋਠੇ ਨਾ ਵੇਣੀ ਆ ਅੱਬਾ ਦੇ ਡਿੱਗੇ ਦੋ ਤਿੰਨ ਵਾਰੀ ਤੇ ਖੜਾ ਕਾਂਦੀ ਰਹੀ ਤੇ ਮੈਂ ਕਹਿੰਨਾ ਹਾਏ ਪਤਾ ਨਹੀਂ ਕੀ ਹੋਣਿਆ ਕੋਠੇ ਤੇ ਇਹ ਵਿਚਾਰੇ ਤੰਦੇ ਆਣ ਕੇ ਖਲੋ ਜਾਂਦੇ ਤੇ ਮਕਾਨ ਜਿੱਦਾਂ ਦਰਾਰਾ ਆਈਦੀ ਹੈ ਤਰੀ ਵੀ ਦਿਖਤਦਾ ਉਹ ਵਧੀਆ ਖਾਇਆ ਕਿੰਨੀ ਦੇਰ ਹੋ ਗਈ ਇਹਨੂੰ ਬਣੇ ਹੋ ਗਿਆ 5 ਸਾਲ ਹੋ ਗਿਆ 5 6 ਸਾਲ ਮੁੰਡੇ ਦੀ 10 ਕਿ ਦੋ ਹੋ ਗਈਏ 5 ਮਹੀਨੇ ਹੋ ਗਿਆ 5 ਮਹੀਨੇ ਕੀ ਹੋਇਆ ਉਹਨੂੰ ਕੋਰੋਨਾ ਉਹਨੂੰ ਮੁੰਡੇ ਤੇ ਹੀ ਉਹਨੂੰ ਕੋਸ਼ ਹੋ ਗਿਆ ਦਾ ਹੀ ਪਤਾ ਨਹੀਂ ਕੀ ਹੋਇਆ ਦਵਾਈਆਂ ਨਹੀਂ ਖਾਂਦਾ ਤੇ ਇਤਰਾ ਹੀ ਲੰਮੇ ਪਿਆ ਰਹਿੰਦਾ ਸੀ ਤੇ ਨਾਲ ਜੁੜ ਗਿਆ ਦਾ ਹੀ ਮੁੰਡੇ ਤੇ ਤੇ ਫੇਰ ਚਰਨ ਪੂਰਾ ਹੋ ਗਿਆ ਕੀ ਕੰਮ ਕਰਦਾ ਸੀ ਤੈਨੂੰ ਡੇੜੀ ਲੰਦ ਰਿਆ ਡੈਡੀ ਨਾਲ ਨਾਲ ਜਾਂਦਾ ਰਿਆ 15 ਸਾਲਾਂ ਦਾ ਪੈ ਗਿਆ ਮੁੰਡੇ ਦੇ ਉੱਤੇ ਤੇ ਮੁੰਡ ਨੂੰ ਜਿਆਦਾ ਕਿੰਦਾ ਚਾਹਦਾ ਰੋਟੀ ਪਾਣੀ ਦਾ ਗੁਜਾਰਾ ਹੁਣ ਦੂਜੇ ਭਰਾ ਅਸੀਂ ਕ ਵਿਆਹਿਆ ਦਾ ਆ ਉਹ ਵੱਖਰਾ ਆ ਉਹ ਕਰਾਇਤ ਰਿੰਦ ਅੱਦੇ چھوٹਾ ਹੁਣ ਹੁਜੰਦਾ ਹੋਦੇ ਤੇ ਇਛਣਾਂ ਤੇ ਵਿਚਾਰੇ ਕਰਨ ਵਾਲੀ ਗੱਲ ਹੈ ਤੇ ਕੁਝ ਬਣਿਆ ਨਹੀਂ ਹੋਇ ਕੋਈ ਇੱਕੋ ਡੇੜੀ ਲੰਦੇ ਆ ਅੱਛਾ ਇੱਕੋ ਡੇੜੀ ਲੰਦੇ ਕੋਈ ਨਾ ਲੰਦੇ ਪੁਲਿਸ ਪੁਲਿਸ ਚੁੱਕ ਜਾਣਾ ਕਰਨੇ ਤੇ ਕੀ ਮੰਗ ਕਰਦੇ ਸਮਾਜ ਸੇਵੀਆਂ ਨੂੰ ਜਾਂ ਸਰਕਾਰ ਨੂੰ ਅਈ ਇਹ ਹੋ ਕੇ ਨੇ ਅਸੀਂ ਸਭ ਤਾਂ ਹੱਡੀਆਂ ਬਦਲੀਆਂ ਜਾਣ ਸਾਤ ਅੱਡੀ ਕੀ ਦੀ ਆ ਜਮੀਨ ਤੇ ਪਾਣੀ ਬੜਾ ਅੰਦਰ ਕਮਰੇ ਚ ਭਰ ਜਾਂਦੇ ਆ ਇਹ ਹੱਲ ਹੋ ਜੇ ਥੋੜਾ ਬਤਾ ਕੇ ਚੱਲ ਠੀਕ ਹੈ ਕੁਝ ਨਹੀਂ ਹੋਰ ਮੰਗਦੇ ਜੀ ਮੇਰਾ ਨਾਮ ਰਮੇਸ਼ਾ ਇਹ ਆ ਅੱਧਾ-ਸਾਰਾ ਕੋਠਾ ਟੁੰਦਾ ਹੈ ਫੇਰ ਕੋਈ ਆਇਆ ਨਹੀਂ ਹੈ ਦੇਖ ਜਾਂਦੇ ਆਇਆ ਕੋਈ ਨਹੀਂ ਹੈਗਾ ਇਹ ਐਮਸੀਨ ਨੂੰ ਵੀ ਦਿੱਤੇ ਆ ਫਨ ਭਰ ਕੇ ਪਰ ਹਾਲੇ ਤੱਕ ਸਾਡੀ ਕੋਈ ਨਹੀਂ ਹੋਈ ਜਾਨੀ ਤੇ ਸੱਤ ਸਾਰੇ ਟੁੰਦੀ ਆ ਪਾਣੀ ਸਾਰਾ ਆ ਜਾਂਦਾ ਮੀਂਹ ਦਾ ਪਾਣੀ ਥੱਲੇ ਸਾਰੀ ਸਾਫੇ ਡੇਗ ਗਈ ਹੈ ਇਹ ਪ੍ਰਸ਼ਾਸਨ ਨੂੰ ਇਹੋ ਜਿਹੀ ਬੇਨਤੀ ਹੈ ਸਾਡਾ ਕੋਈ ਹੱਲ ਕਰੋ ਬਰਸਾਤ ਆਂਦੀ ਹੈ ਇਹਨਾਂ ਨਾਲ ਪਾਣੀ ਉਹ ਗੋਡੇ-ਗੋਡੇ ਪਾਣੀ ਹੋ ਜਾਂਦਾ ਅੰਦਰ ਕਮਰਿਆਂ 'ਚ ਗਲੀ ਦਾ ਪਾਣੀ ਸਾਰਾ ਆ ਜਾਂਦਾ ਛੱਤ ਕੋਠੇ ਤੋਂ ਡਿੱਗੀ ਡਿੱਗੀ ਬਾਰੇ ਸਾਰੇ ਡਿੱਗੇ ਰਹੇ ਪਰ بارش ਨਾਲ ਸਾਰੇ ਕੱਪੜੇ ਗਿੱਲੇ ਹੋ ਜਾਂਦੇ ਸਾਰੇ ਭੱਜ ਜਾਂਦੇ ਐਮਸੀ ਨੂੰ ਦਿੱਤਾ ਸੀ ਫਾਰਮ ਪਰ ਉਹਨੇ ਪਤਾ ਨਹੀਂ ਹੁਣ ਕਰਾਇਆ ਕਿ ਨਹੀਂ ਕਰਾਇਆ ਨਹੀਂ ਹਨ ਪਰ ਮੇਟੀ ਕਰ ਗਿਆ ਹੀ ਮੈਂ ਪਰ ਉਹ ਕਹਿੰਦੇ ਹਾਲੇ ਤੁਹਾਡਾ ਕੋਈ ਕੰਮ ਨਹੀਂ ਆਇਆ ਨਾ ਹਨ ਕੋਈ ਨਹੀਂ ਆਇਆ